ਜਲੰਧਰ ਸ਼ਹਿਰ ਵਿੱਚ ਧਰਨੇ ਪ੍ਰਦਰਸ਼ਨ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ। ਆਏ ਦਿਨ ਹੀ ਧਰਨੇ, ਧਰਨੇ, ਧਰਨੇ ਤੇ ਹੁਣ ਆਂਗਣਵਾੜੀ ਕਰਮਚਾਰੀਆਂ ਵੱਲੋਂ ਕਪੂਰਥਲਾ ਚੌਂਕ ਦੇ ਨਜ਼ਦੀਕ ਆਂਗਣਵਾੜੀ ਦਫ਼ਤਰ ਵਿੱਚ ਆਪਣੀਆਂ ਮੁੱਖ ਮੰਗਾਂ ਨੂੰ ਲੈ ਕੇ ਕੀਤਾ ਗਿਆ ਧਰਨਾ ਪ੍ਰਦਰਸ਼ਨ। ਦੇਖੋ ਇਸ ਧਰਨਾ ਪ੍ਰਦਰਸ਼ਨ ਦੀਆਂ ਸਿੱਧੀਆਂ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਲੰਧਰ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਵੈਸਟ ਤੇ ਅਰਬਨ ਦੇ ਸਾਰੇ ਸਾਥੀ ਇਕੱਠੇ ਹੋਣਾ ਆ ਅੱਜ ਈਸਟ ਬਲਾਕ ਦੇ ਵਿੱਚ, ਜਦ ਕਿ ਆਪਣੇ ਅ, ਬਲਵਿੰਦਰਜੀਤ ਸਰ ਨੂੰ ਪਹਿਲਾਂ ਵੀ ਆਪਾਂ ਇਨਫੋਰਮੇਸ਼ਨ ਦੇ ਚੁੱਕੇ ਸੀਗੇ। ਸਾਡਾ ਮਹਿਕਮਾ ਜਿਹੜਾ ਆ, ਉਹ ਬਿਲਕੁਲ ਹੀ ਸਾਡੇ ਇਸ ਚੀਜ਼ ਦੇ ਮਤਲਬ ਹੈ ਨਹੀਂ, ਅ, ਫਿਕਰ ਨਹੀਂ ਉਹਨਾਂ ਨੂੰ ਵੀ ਸਾਡਾ ਮਹਿਕਮਾ ਕੀ ਕਰਦਾ ਹੈ ਤੇ ਸਾਡੇ ਲਈ, ਸਾਡੀਆਂ ਵਰਕਰਾਂ ਲਈ ਜੋ ਵੀ ਅ, ਕੰਮ ਤੜਾ ਤੜ ਉਹਨਾਂ ਤੇ ਪ੍ਰੈਸ਼ਰ ਬਣਾ ਬਣਾ ਕੇ ਬਣਾ ਬਣਾ ਕੇ ਤੇ ਉਹਨਾਂ ਨੂੰ ਅ, ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਆ। ਸਾਡੇ ਅੱਜ ਸਾਡਾ ਜਿਹੜਾ ਮੇਨ ਧਰਨਾ ਹੈਗਾ ਆ ਫੋਟੋ ਕੈਪਚਰਿੰਗ ਦਾ ਪੋਸ਼ਣ ਟਰੈਕਰ ਤੇ, ਅਸੀਂ ਓਨੀ ਦੇਰ ਤੱਕ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਸਾਨੂੰ ਮੋਬਾਈਲ ਜਾਂ ਟੈਬਲੇਟ ਜਾਂ ਸਾਡੇ ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡੇ ਆਂਗਣਵਾੜੀਆਂ ਸੈਂਟਰਾਂ ਦੇ ਵਿੱਚ ਵਾਪਸ ਨਹੀਂ ਹੁੰਦੇ, ਓਨੀ ਦੇਰ ਤੱਕ ਅਸੀਂ ਆਪਣਾ ਫੋਟੋ ਕੈਪਚਰਿੰਗ ਦਾ ਕੰਮ ਜਿਹੜਾ ਨਹੀਂ ਕਰਾਂਗੇ। ਸੋ ਬਾਕੀ ਅ, ਸਾਥੀਓ, ਜਿਹੜਾ ਪੋਸ਼ਣ ਟਰੈਕਰ ਦੇ ਮ, ਪ੍ਰਤੀ ਹੋਰ ਪੰਜ ਰਜਿਸਟਰਾਂ ਦਾ ਕੰਮ ਆ, ਉਹ ਵੀ ਅਸੀਂ ਓਨੀ ਦੇਰ ਤੱਕ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਸਰਕਾਰ ਸਾਡਾ ਮੋਬਾਈਲ ਭੱਤਾ ਜਾਂ ਮੋਬਾਈਲ ਵਗੈਰਾ ਨਹੀਂ ਦਿੰਦੇ ਹੈਗੇ। ਬਾਕੀ ਸਾਡਾ ਜਿਹੜੀ ਫੀਡ ਆ ਰਹੀ ਆ, ਇਸ ਵੇਲੇ ਸਾਡੀ ਫੀਡ ਬਿਲਕੁਲ ਗੰਦੀ ਆ ਰਹੀ ਆ, ਔਰ ਜਿਸ ਜਿਸ ਵੇਲੇ ਜ਼ਿਆਦਾ ਗੰਦੀ ਸੀਗੀ, ਉਸ ਵੇਲੇ ਤਾਂ ਅੱਜ ਤੱਕ ਕਿਸੇ ਨੇ ਸਾਡੇ ਸੈਂਟਰਾਂ ਦੀ ਕੋਈ ਚੈਕਿੰਗ ਨਹੀਂ ਕੀਤੀ। ਜੇ ਸਾਡਾ ਇੰਨਾ ਰੌਲਾ ਪੈਣ ਦੇ ਬਾਵਜੂਦ ਵੀ ਅੱਜ ਅਸੀਂ ਆਪਣੇ ਸੈਂਟਰਾਂ ਦੇ ਵਿੱਚ ਇਹਨਾਂ ਨੇ ਕੁਝ ਥੋੜਾ ਜਿਹਾ ਵਧੀਆ ਰਾਸ਼ਨ ਦਾ ਕੁਆਲਿਟੀ ਦੇ ਦਿੱਤੀ ਹੋਊਗੀ ਤੇ ਅੱਜ ਇੱਕ ਇੱਕ ਸੈਂਟਰ ਦੇ ਵਿੱਚ ਜਾ ਕੇ ਚੈੱਕ ਕੀਤਾ ਜਾ ਰਿਹਾ ਆ, ਬਟ ਉੱਥੇ ਵੀ ਜੋ ਸਹੀ ਰਾਸ਼ਨ ਆ ਉਹਦੀ ਰਿਪੋਰਟ ਜਾ ਰਹੀ ਆ ਅੱਗੇ, ਜੋ ਗਲਤ ਅਹ, ਹੈਗਾ, ਜਿੱਦਾਂ ਦਲੀਏ ਦਾ ਲਾਭਪਾਤਰੀ ਜਿਹੜੇ ਹੈਗੇ ਆ ਉਹ ਆਪਣਾ ਉਸ ਚੀਜ਼ ਦਾ ਦੱਸ ਰਹੇ ਆ ਕਿ ਇਹ ਕੌੜਾ ਬਣਦਾ ਆ, ਪੰਜੀਰੀ ਜਿਹੜੀ ਆ ਉਹ ਕੱਚੀ ਆ, ਜਿਹੜਾ ਸਾਡਾ ਅ, ਮੁਰਮੁਰੇ ਆ ਉਸ ਬਿਲਕੁਲ ਹੀ ਖਾਣ ਯੋਗ ਨਹੀਂ ਹੈਗੇ ਬੱਚਿਆਂ ਦੇ, ਉਸ ਚੀਜ਼ ਦੀ ਰਿਪੋਰਟ ਨਹੀਂ ਜਾ ਰਹੀ। ਗਲਤ ਚੀਜ਼ ਦੀ ਰਿਪੋਰਟ ਨਹੀਂ ਜਾ ਰਹੀ, ਜੋ ਇੱਕ ਖਿਚੜੀ ਸਹੀ ਬਣਦੀ ਆ ਜੀ ਸਾਡਾ ਰਿਪੋਰਟ।
ਜ਼ਿਲ੍ਹਾ ਪ੍ਰਧਾਨ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਸਰ, ਜ਼ਿਲ੍ਹਾ ਸਾਰਾ ਸਾਡਾ ਹੀ ਹੈਗਾ, ਪਰ ਤੁਸੀਂ ਮੇਰਾ ਰੈਜ਼ੀਡੈਂਸ ਪੁੱਛ ਰਹੇ ਹੋ, ਇਹਦੇ ਵਿੱਚ ਕੋਈ ਜ਼ਰੂਰੀ ਵੀ ਹੈ ਨਹੀਂਗਾ।
ਇਹ ਨਹੀਂ, ਫਿਲੌਰ ਤੋਂ, ਮਤਲਬ ਕਿ ਜਲੰਧਰ ਦਾ ਹੀ ਹੋ ਗਿਆ ਨਾ?
ਫਿਲੌਰ ਹੈ, ਹਾਂਜੀ।
ਜਲੰਧਰ ਤੋਂ ਹੀ ਨਾ।
ਕੀ ਕਾਰਨ ਕੀ ਤੁਹਾਡਾ ਜਿੱਥੇ ਤੁਸੀਂ ਧਰਨਾ ਪ੍ਰਦਰਸ਼ਨ ਕਰਦੇ ਪਏ ਹੋ?
ਸਰ, ਸਾਡੇ ਧਰਨੇ ਪ੍ਰਦਰਸ਼ਨ ਨੂੰ ਲੈ ਕੇ ਇਹ ਹੈ ਕਿ ਸਾਡੇ ਵਿੱਚ ਇੰਨੀ ਬੇਚੈਨੀ ਪਾਈ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਆਲਰੇਡੀ ਪਹਿਲਾਂ ਹੀ ਰਜਿਸਟਰਾਂ ਤੇ ਕੰਮ ਕਰਦੇ ਹਾਂ ਆਪਣਾ। ਪਹਿਲਾਂ ਸਾਡੇ ਤੇ ਇਹ ਦਬਾਅ ਪਾਇਆ ਜਾ ਰਿਹਾ ਸੀ ਕਿ ਤੁਸੀਂ ਆਪਣੇ ਜਿਹੜੇ ਬਾਰਾਂ ਤੇਰਾਂ ਰਜਿਸਟਰ ਆ ਉਹ ਪੂਰੇ ਮੇਨਟੇਨ ਕਰਨੇ ਆ ਤਾਂ ਆਪਾਂ ਉਹਦੇ ਵੱਲ ਹੀ ਸਾਰਾ ਧਿਆਨ ਦਿੰਦੇ ਸੀ ਕਿ ਜਿਹੜਾ ਰਜਿਸਟਰ ਵਰਕ ਆ ਉਹਨੂੰ ਕੋਈ ਮਿਟਾ ਨਹੀਂ ਸਕਦਾ, ਉਹਨੂੰ ਕੋਈ ਕੁਝ ਕਰ ਨਹੀਂ ਸਕਦਾ।
ਜੀ।
ਪਰ ਇਹ ਨਵਾਂ ਹੀ ਇੱਕ ਆਇਆ ਦੋ ਹਜ਼ਾਰ ਅਠਾਰਾਂ ਤੋਂ ਕਿ ਤੁਸੀਂ ਪੋਸ਼ਣ ਟਰੈਕ ਤੇ ਕੰਮ ਕਰਨਾ। ਇਹਦੇ ਬਾਰੇ ਚ ਨਾ ਸਾਨੂੰ ਕੋਈ ਟ੍ਰੇਨਿੰਗ ਦਿੱਤੀ ਗਈ ਹੈ, ਨਾ ਸਾਨੂੰ ਕੋਈ ਫੋਨ ਦਿੱਤਾ ਗਿਆ।
ਇਸ ਤੋਂ ਪਹਿਲਾਂ ਕਿ ਇੰਨਾ ਪ੍ਰੈਸ਼ਰ ਪੈਂਦਾ ਇਸ ਕੰਮ ਲਈ, ਤੇ ਆਪਣੀ ਸਾਡੀ ਯੂਨੀਅਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਜਿਹੜਾ ਆ ਧਰਨੇ ਪ੍ਰਦਰਸ਼ਨ ਕੀਤੇ ਗਏ ਕਿ ਸਾਨੂੰ ਤਾਂ ਡਾਟਾ ਪੈਕੇਜ ਵੀ ਨਹੀਂ ਦਿੱਤਾ ਜਾ ਰਿਹਾ।
ਜੀ
ਤੇ ਜਦੋਂ ਅਸੀਂ ਇਸ ਕੰਮ ਲਈ ਅੜੇ ਤਾਂ ਫਿਰ ਸਾਨੂੰ ਉਹਨਾਂ ਨੇ ਦੋ ਹਜ਼ਾਰ ਰੁਪਏ ਜਿਹੜਾ ਉਹ ਸਾਲ ਦਾ ਦੇਣਾ ਸ਼ੁਰੂ ਕੀਤਾ। ਹਾਲੇ ਸਾਡੀ ਇੱਕ ਕਿਸ਼ਤ, ਦੋ ਕਿਸ਼ਤਾਂ ਆਈਆਂ ਆ।
ਜੀ
ਤੇ ਸਰ ਉਹ ਲੈ ਕੇ ਰਜਿਸਟ੍ਰੇਸ਼ਨ ਨੂੰ ਲੈ ਕੇ ਜਿੱਦਾਂ ਜਿੱਦਾਂ ਅਸੀਂ ਥੋੜ੍ਹਾ ਥੋੜ੍ਹਾ ਕੰਮ ਕਰਦੇ ਕਰਦੇ ਉਹਨਾਂ ਨੇ ਜਿਹੜਾ ਸਾਰਾ ਹੀ ਸਾਡਾ ਰਜਿਸਟਰ ਵਰਕ ਜਿਹੜਾ ਆ ਖਤਮ ਕਰਨ ਦੀ ਗੱਲ ਕੀਤੀ ਆ ਕਿ ਜਿਹੜਾ ਕੰਮ ਹੈ ਤੁਸੀਂ ਫੋਨ 'ਤੇ ਹੀ ਕਰਨਾ ਆ। ਸਰ ਤੁਸੀਂ ਇਹ ਦੱਸੋ ਕਿ ਬਿਨਾਂ ਹਥਿਆਰ ਤੋਂ ਕੋਈ ਫੌਜ ਲੜਦੀ ਦੇਖੀ ਆ? ਬਿਨਾਂ ਹਥਿਆਰ ਤੋਂ ਕੋਈ ਲੜਦਾ ਦੇਖਿਆ ਆਪਾਂ? ਜੇ ਸਾਡੇ 'ਚ ਕੋਈ ਹੋਊਗਾ, ਸਾਡੇ ਕੋਲ ਫੋਨ ਹੋਣਗੇ, ਸਾਡੇ ਕੋਲ ਟੈਬ ਹੋਣਗੇ, ਤਾਂ ਹੀ ਅਸੀਂ ਵੀ ਕੰਮ ਕਰ ਸਕਦੇ। ਬਿਨਾਂ ਟ੍ਰੇਨਿੰਗ ਤੋਂ ਤਾਂ ਕੋਈ ਵੀ ਕੰਮ ਨਹੀਂ ਕਰ ਸਕਦਾ।
ਜੀ ਜੀ ਅੱਜ ਦੇ ਅੱਜ ਦੇ ਦੌਰ ਦੇ ਵਿੱਚ ਜਿਹੜਾ ਡਿਜੀਟਲ ਦੌਰ ਦੱਸਿਆ ਜਾ ਰਿਹਾ, ਤੇ ਇਹ ਇਹ ਤੁਹਾਡੇ ਵਾਰੀ ਕਿਉਂ ਇਹਨਾਂ ਨੂੰ ਨਜ਼ਰਅੰਦਾਜ਼ ਜਿਹੜਾ ਕੀਤਾ ਜਾ ਰਿਹਾ?
ਵੀ ਡਿਜੀਟਲ ਡੋਰ ਨਜ਼ਰਅੰਦਾਜ਼ ਇਹ ਆ ਰਿਹਾ ਸਰ, ਜਿਹੜੀਆਂ ਸਰਕਾਰ ਦੀਆਂ ਸਕੀਮਾਂ ਹੈਗੀਆਂ ਉਹ ਤਾਂ ਇਹ ਹੈ ਕਿ ਸੈਂਟਰ ਬੰਦ ਹੋਣ ਦੇ ਕਿਨਾਰੇ ਆ, ਡਰਾਵੇ ਦਿੱਤੇ ਜਾ ਰਹੇ ਆ। ਜਿਹੜੀਆਂ ਹੁਣ ਸਾਡੀਆਂ ਭੈਣਾਂ ਵਿਚਾਰੀਆਂ ਸੱਤਰ ਸਾਲ ਦੀਆਂ ਹੋ ਰਹੀਆਂ, ਪੈਂਹਠ ਦੀਆਂ ਹੋ ਰਹੀਆਂ, ਸੱਠ ਦੀਆਂ, ਉਹਨਾਂ ਦੇ ਵੱਸ ਦਾ ਕੰਮ ਨਹੀਂ ਹੈ ਇਹ ਕੰਮ ਕਰਨਾ, ਠੀਕ ਹੈ ਨਾ, ਉਹ ਵੀ ਬਿਨਾਂ ਟ੍ਰੇਨਿੰਗ ਤੋਂ ਕਰਨਾ।
ਜੀ ਜੀ ਹੂੰ
ਸੋ ਸਾਡੀ ਇਹੀ ਮੰਗ ਹੈ ਕਿ ਦੋ ਹਜ਼ਾਰ ਅਠਾਰਾਂ ਤੋਂ ਜਿਹੜਾ ਇਹ ਪੋਸ਼ਣ ਟਰੈਕ ਦਾ ਕੰਮ ਚੱਲ ਰਿਹਾ ਆ, ਉਹਦਾ ਸਾਡਾ ਜਿਹੜਾ ਇਨਸੈਂਟਿਵ ਆ ਪੰਜ ਸੌ ਢਾਈ ਸੌ ਜਿਹੜਾ ਵਰਕਰ ਹੈਲਪਰ ਨੂੰ ਦੇਣਾ ਆ, ਉਹ ਵੀ ਨਹੀਂ ਦਿੱਤਾ ਗਿਆ ਆ। ਤੇ ਜਦੋਂ ਹੁਣ ਯੂਨੀਅਨ ਨੇ ਮੰਗ ਕੀਤੀ ਹੈ ਤਾਂ ਇਹ ਬਖੇੜਾ ਖੜਾ ਕਰ ਦਿੱਤਾ ਗਿਆ ਆ ਕਿ ਜਿਹੜਾ ਕੰਮ ਕਰੂਗਾ ਉਹਦਾ ਪਊਗਾ, ਜਿਹੜਾ ਕੰਮ ਨਹੀਂ ਕਰੂਗਾ ਉਹਦਾ ਨਹੀਂ ਪਊਗਾ। ਤੇ ਸਾਡੀ ਇੱਕੋ ਹੀ ਮੰਗ ਹੈ ਕਿ ਸਾਨੂੰ ਟ੍ਰੇਨਿੰਗ ਦਿੱਤੀ ਜਾਵੇ, ਸਾਨੂੰ ਟੈਬ ਦਿੱਤੇ ਜਾਣ, ਸਾਨੂੰ ਵਧੀਆ ਜਿਹੜਾ ਡਾਟਾ ਪੈਕੇਜ ਦਿੱਤਾ ਜਾਵੇ, ਤਾਂ ਕਿ ਅਸੀਂ ਕੰਮ ਤੋਂ ਤਾਂ ਮਨ ਹਾਰਦੇ ਹੀ ਨਹੀਂ। ਸਾਰਿਆਂ ਨੂੰ ਮਜਬੂਰੀ ਆ, ਹਰ ਕੋਈ ਬੰਦਾ ਰੁਜ਼ਗਾਰ ਚਾਹੁੰਦਾ ਹੈ, ਆਪਣਾ ਰੁਜ਼ਗਾਰ ਬਚਾਉਣ ਲਈ ਹਰ ਕੋਈ ਚਾਹੁੰਦਾ ਆ ਕਿ ਮੈਂ ਆਪਣਾ ਰੁਜ਼ਗਾਰ ਬਚਾਵਾਂ। ਸਾਨੂੰ ਟੈਬ ਦਿੱਤੇ ਜਾਣ, ਸਾਡੀ ਇਹੀ ਮੰਗ ਹੈਗੀ। ਤੇ
ਜੇਕਰ ਸਰਕਾਰ ਫਿਰ ਵੀ ਇਸ ਗੱਲਾਂ ਨੂੰ ਨਜ਼ਰਅੰਦਾਜ਼ ਕਰਦੀ ਤੇ ਉਸ ਤੋਂ ਅਗਲੀ ਰਣਨੀਤੀ ਕੀ ਤੁਹਾਡੀ?
ਸਰ ਤੁਹਾਨੂੰ ਪਤਾ ਹੀ ਜਿਹੜੀਆਂ ਸੰਘਰਸ਼ੀ ਜਿਹੜੀਆਂ ਯੂਨੀਅਨਾਂ ਹੁੰਦੀਆਂ ਉਹ ਸੰਘਰਸ਼ ਕਰ ਸਕਦੀਆਂ।
ਜੀ
ਜਿਹੜੀ ਤੁਸੀਂ ਆ ਪੰਜ ਤਰੀਕ ਨੂੰ ਦੇਖਿਆ ਹੀ ਆ ਕਿ ਕਿੰਨਾ ਆਪਾਂ ਰੋਡ ਜਾਮ ਕੀਤਾ ਤੇ ਸੀਐਮ ਭਗਵੰਤ ਮਾਨ ਜਿਹੜੇ ਹੈਗੇ ਉਹ ਜਿਮਨੀ ਚੋਣ ਵਿੱਚ ਆਏ ਸੀ, ਤੇ ਉਹਦਾ ਨਤੀਜਾ ਇਹ ਨਿਕਲਿਆ ਸੰਘਰਸ਼ ਦਾ ਕਿ ਸਾਨੂੰ ਉਹਨਾਂ ਨੇ ਤੀਸਰੇ ਦਿਨ ਜਾਣੀ ਕਿ ਸਾਡੇ ਮੰਤਰੀ ਮੈਡਮ ਬਲਜੀਤ ਕੌਰ ਨਾਲ ਜਿਹੜੀ ਮੀਟਿੰਗ ਕਰਾਈ ਆ, ਤੇ ਹੁਣ ਪੰਜ ਅਗਸਤ ਨੂੰ ਫੇਰ ਮੀਟਿੰਗ ਰੱਖੀ ਹੈ।
ਜੀ ਜੀ ਜੀ
ਦਬਾਅ ਤਾਂ ਬਣਦਾ ਹੀ ਆ। ਬਾਕੀ ਆਸ਼ਵਾਸਨ ਦਿੱਤਾ ਗਿਆ ਜੀ।
ਆਸ਼ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ, ਲੇਕਿਨ ਹਜੇ ਤੱਕ ਜਿਹੜਾ ਇਹਦਾ ਉਸ ਗੱਲ ਨੂੰ ਧਿਆਨ ਦੇ ਵਿੱਚ ਨਹੀਂ ਲਿਆਂਦਾ ਗਿਆ।
ਬਿਲਕੁਲ ਜੀ ਬਿਲਕੁਲ, ਜਦੋਂ ਕੋਈ ਸੰਘਰਸ਼ ਕਰਦਾ ਤਾਂ ਉਹਦੇ ਵਿੱਚ ਜਿੱਤ ਜਿਹੜੀ ਉਹ ਯਕੀਨੀ ਹੁੰਦੀ ਹੈ। ਇਸ ਆਸ ਨੂੰ ਲੈ ਕੇ ਅਸੀਂ ਵੀ ਸੰਘਰਸ਼ ਕਰ ਰਹੇ ਹਾਂ।
ਆਪਣਾ ਸ਼ੁਭ ਨਾਮ ਦੱਸ ਦਈਏ ਜੀ।
ਅ, ਮੇਰਾ ਨਾਮ ਪੂਨਮ ਹੈ, ਮੈਂ ਜ਼ਿਲ੍ਹਾ ਪ੍ਰੈਸ ਸਕੱਤਰ।
ਜੀ।
ਤੇ ਜਿਹੜਾ ਅੱਜ ਦਾ ਸਾਡਾ ਅ, ਪ੍ਰੋਗਰਾਮ ਸੀਗਾ, ਅਸੀਂ ਪਹਿਲੇ ਤੋਂ ਉਲੀਕਿਆ ਹੋਇਆ ਸੀਗਾ ਵੀ ਜਿਹਦੇ ਵਿੱਚ ਅਸੀਂ ਸੀਡੀਪੀਓਜ਼, ਜਿਹੜੇ ਬਲਾਕਾਂ ਦੇ ਸੀਡੀਪੀਓਜ਼ ਨੂੰ ਅਸੀਂ ਮੰਗ ਪੱਤਰ ਦੇਣੇ ਸੀਗੇ, ਜਿਹਦੇ ਵਿੱਚ ਦੋ ਹਜ਼ਾਰ ਅਠਾਰਾਂ ਤੋਂ ਸਾਡਾ ਲਗਾਤਾਰ ਜਿਹੜਾ ਪੋਸ਼ਣ ਟਰੈਕਰ ਦਾ ਜਿਹੜਾ ਕੰਮ ਚੱਲ ਰਿਹਾ, ਉਹਦੇ ਵਿੱਚ ਨਾ ਹੀ ਕੋਈ ਮੋਬਾਈਲ ਦਿੱਤਾ ਜਾ ਰਿਹਾ, ਨਾ ਹੀ ਉਹਨੂੰ ਕੋਈ ਟ੍ਰੇਨਿੰਗ ਦਿੱਤੀ ਜਾ ਰਹੀ ਆ।
ਹੂੰ
ਤੇ ਤੇ ਪੋਸ਼ਣ ਟਰੈਕਰ ਉੱਪਰ ਅਸੀਂ ਜਿਹੜਾ ਉਹ ਕੰਮ ਨਾ ਕਰਨ ਦੇ ਅ, ਵਿਰੋਧ ਦੇ ਵਿੱਚ ਜਿਹੜਾ ਅੱਜ ਮੰਗ ਪੱਤਰ ਦੇਣ ਲਈ ਇੱਥੇ ਸਾਰੇ ਸਾਥੀ ਇਕੱਠੇ ਹੋਏ ਆ।
ਹੂੰ
ਤੇ ਜਿਹੜਾ ਕੱਲ ਵਿੱਤ ਮੰਤਰੀ ਵੱਲੋਂ ਜਿਹੜਾ ਬਜਟ, ਕੇਂਦਰ ਦਾ ਜਿਹੜਾ ਬਜਟ ਜਾਰੀ ਹੋਇਆ, ਉਹਦੇ ਵਿੱਚ ਸਰਾਸਰ ਅਸੀਂ ਉਸ ਬਜਟ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਜਿਹੜਾ ਉਹ ਬਜਟ ਆ ਸਿਰਫ ਕਾਰਪੋਰੇਟ ਘਰਾਣਿਆਂ ਲਈ ਹੀ ਬਜਟ ਰੱਖਿਆ ਗਿਆ। ਉਹਦੇ ਵਿੱਚ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਕੋਈ ਗੱਲ ਨਹੀਂ ਕੀਤੀ ਗਈ, ਆਮ ਪਬਲਿਕ ਦੇ ਜਿਹੜੇ ਉਹਨਾਂ ਦੇ ਕੰਮਾਂ ਦੀ ਕੋਈ ਗੱਲ ਨਹੀਂ ਕੀਤੀ ਗਈ ਹੈਗੀ।
ਹੂੰ
ਸਾਡੇ ਆਂਗਣਵਾੜੀ ਵਰਕਰ ਹੈਲਪਰਾਂ ਦਾ ਸਾਡੇ ਬਜਟ ਦੀ ਕੋਈ ਨਹੀਂ, ਉਹਨਾਂ ਨੇ ਕੁਛ ਬਜਟ ਦਾ ਵਾਧਾ ਕੀਤਾ, ਉਲਟਾ ਤਿੰਨ ਸੌ ਕਰੋੜ ਦਾ ਸਾਡੇ ਬਜਟ ਦੇ ਵਿੱਚ ਉਹਨਾਂ ਨੇ ਜਿਹੜੀ ਕਟੌਤੀ ਕਰ ਲਈ ਹੈ।
ਹੁਣ ਹੀ ਫਿਲਹਾਲ ਹੀ ਸਾਡੀ ਜਿਹੜੀ ਸੈਲਰੀ ਆ, ਉਹ ਵੀ ਹਰ ਮਹੀਨੇ ਜਿਹੜੀ ਸੈਂ- ਅ, ਦੋ ਜਗ੍ਹਾ ਤੋਂ ਸ਼ੇਅਰ ਹੁੰਦਾ, ਇੱਕ ਸੈਂਟਰ ਸਰਕਾਰ ਸ਼ੇਅਰ ਕਰਦੀ ਹੈ ਤੇ ਇੱਕ ਸਟੇਟ ਸਰਕਾਰ ਸ਼ੇਅਰ ਕਰਦੀ, ਜਦਕਿ ਅ, ਪਿਛਲੇ ਦੋ- ਤਕਰੀਬਨ ਦੋ ਸਾਲ ਤੋਂ ਜਿਹੜਾ ਸੈਂਟਰ ਦਾ ਸ਼ੇਅਰ ਕਦੇ ਵੀ ਟਾਈਮ ਦੇ ਨਾਲ ਨਹੀਂ ਆ ਰਿਹਾ। ਸਾਨੂੰ ਸੰਘਰਸ਼ ਕਰਨ ਤੋਂ ਬਾਅਦ ਹੀ ਜਿਹੜਾ ਆ ਉਹ ਸੈਂਟਰ ਦਾ ਸ਼ੇਅਰ ਜਿਹੜਾ ਮਿਲ ਰਿਹਾ।
ਪਰ ਪੰਜਾਬ ਸਰਕਾਰ ਦੇ ਵੱਲੋਂ ਤਾਂ ਬਾਰ-ਬਾਰ ਇਹੀ ਗੱਲਾਂ ਕੀਤੀਆਂ ਜਾ ਰਹੀਆਂ ਵੀ ਜਿਹੜਾ ਵੀ ਕੋਈ ਵੀ ਡਿਪਾਰਟਮੈਂਟ ਆ ਜਾਂ ਸਰਕਾਰੀ ਮੁਲਾਜ਼ਮ ਆ, ਉਹਨਾਂ ਦੀਆਂ ਕੋਈ ਸੈਲਰੀਆਂ ਦੇ ਵਿੱਚ ਰੋਕ ਨਹੀਂ ਹੈਗੀ, ਸੈਲਰੀਆਂ ਪ੍ਰੋਪਰ ਟਾਈਮ ਤੇ ਜਿਹੜੀਆਂ ਦਿੱਤੀਆਂ ਜਾ ਰਹੀਆਂ। ਇਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਤੁਸੀਂ ਇਹ ਗੱਲ ਕਹਿ ਸਕਦੇ ਵੀ ਇਹਦੇ ਵਿੱਚ ਆਹ ਗੱਲ ਕਹਿ ਸਕਦੇ ਵੀ ਜਿਹੜੇ ਹਾਥੀ ਦੇ ਜਿਹੜੇ ਦੰਦ ਆ, ਖਾਣ ਦੇ ਹੋਰ ਹੁੰਦੇ ਆ ਤੇ ਦਿਖਾਣ ਦੇ ਹੋਰ ਹੁੰਦੇ। ਸਰਕਾਰ ਦਾ ਵੀ ਇਹੀ ਹੈ, ਸਰਕਾਰ ਦੇ ਜਿਹੜੇ ਕੰਮ ਨੇ ਉਹ ਸਿਰਫ ਸੜਕਾਂ ਤੇ ਲੱਗੇ ਹੋਏ ਬੈਨਰਾਂ ਉੱਪਰ, ਪੋਸਟਰਾਂ ਉੱਪਰ ਹੀ ਕੰਮ ਜਿਹੜੇ ਆ ਉਹ ਤਕਰੀਬਨ ਲਾਗੂ ਹੋਏ ਨੇ। ਜੇ ਆਪਾਂ ਜ਼ਮੀਨੀ ਪੱਧਰ ਦੀ ਗੱਲ ਕਰੀਏ ਤਾਂ ਜਿਹੜੀਆਂ ਮੰਗਾਂ ਜਿਉਂ ਦੀਆਂ ਤਿਉਂ ਨੇ। ਸੀਐਮ ਸਾਹਿਬ ਜੀ ਦਾ ਕਹਿਣਾ ਸੀ ਕਿ ਮੇਰੀ ਸਰਕਾਰ ਆਉਣ ਤੋਂ ਬਾਅਦ ਮੈਂ ਕਦੇ ਕੋਈ ਧਰਨਾ ਨਹੀਂ ਲੱਗਣ ਦੇਣਾ, ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਪਰ ਉਲਟਾ ਇਸ ਤੋਂ ਅੱਗੇ ਉਲਟ ਹੋ ਰਿਹਾ ਆ। ਜਿਹੜੇ ਧਰਨੇ ਪ੍ਰਦਰਸ਼ਨ ਉਵੇਂ ਦੇ ਉਵੇਂ ਨੇ। ਲੋਕ ਜਿਹੜੇ ਜਿਹੜਾ ਆਪਣਾ ਸੰਘਰਸ਼ ਕਰ ਰਹੇ ਸੀ, ਉਹਨਾਂ ਨੂੰ ਕਿਸੇ ਵੀ ਚੀਜ਼ ਦਾ ਹਾਲੇ ਤੱਕ ਕੋਈ ਵੀ ਜਿਹੜਾ ਉਹਨਾਂ ਦਾ ਸੰਘਰਸ਼ ਆ, ਕੋਈ ਸਿਰੇ ਨਹੀਂ ਚਾੜਿਆ। ਜਿਹੜੀਆਂ ਮੰਗਾਂ ਜਿਉਂ ਦੀਆਂ ਤਿਉਂ।